ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕਿਹੜਾ ਪਿੰਡ ਹੈ ਜੀ?
ਲੋਹਟਬੱਦੀ ਜੀ।
ਲੋਹਟਬੱਦੀ, ਗੁਰਵਿੰਦਰ ਸਿੰਘ ਜੀ। ਗੁਰਵਿੰਦਰ ਸਿੰਘ ਜੀ, ਤੁਸੀਂ ਇੱਥੇ ਅੱਜ ਅ, ਆਏ ਹੋ ਰਾਏਕੋਟ ਜੀ?
ਹਾਂਜੀ ਹਾਂਜੀ।
ਅ, ਦਾਣਾ ਮੰਡੀ ਦੇ ਵਿੱਚ?
ਹਾਂਜੀ ਹਾਂਜੀ।
ਇੱਥੇ ਤੁਸੀਂ ਕੀ ਲੈ ਕੇ ਆਏ ਜੀ?
ਕਣਕ ਲੈ ਕੇ ਆਏ ਜੀ, ਫਸਲ ਆਪਣੀ।
ਫਸਲ, ਆਪਣੀ ਫਸਲ ਕਣਕ ਲੈ ਕੇ ਆਏ ਜੀ?
ਹਾਂਜੀ ਹਾਂਜੀ।
ਤੇ ਇੱਥੇ ਦੀ ਖਰੀਦਦਾਰੀ ਹੁਣ ਸ਼ੁਰੂ ਹੈ ਜੀ?
ਹਾਂਜੀ ਹਾਂਜੀ, ਸ਼ੁਰੂ ਆ ਜੀ।
ਠੀਕ ਹੈ ਜੀ।
ਹਾਂ।
ਕਿੰਨੇ ਕੁ ਟਾਈਮ ਤੋਂ ਆਏ ਹੋ ਤੁਸੀਂ ਇੱਥੇ?
ਅਸੀਂ ਦੋ ਢਾਈ ਕੁ ਘੰਟੇ ਹੋਏ ਨੇ ਹਜੇ ਤਾਂ ਆਏ ਨੂੰ।
ਠੀਕ ਹੈ ਜੀ।
ਹਾਂ।
ਔਰ ਤੁਸੀਂ ਇਹ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਸੇਜ ਤਾਂ ਇਹੀ ਹੈ ਜੀ, ਹਾਂ ਵੀ ਪਹਿਲਾਂ ਤਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ, ਹਾਂ ਵੀ ਮੌਸਮ ਠੀਕ ਰਹੇ ਜੀ, ਵਧੀਆ ਰੱਖੇ ਪ੍ਰਮਾਤਮਾ, ਹਾਂਜੀ, ਤੇ ਕਣਕਾਂ ਲੈ ਕੇ ਆਓ ਤੇ ਸਹੀ ਤਰੀਕੇ ਨਾਲ ਖਰੀਦ ਚੱਲ ਰਹੀ ਹੈ ਜੀ, ਕੋਈ ਏਦਾਂ ਦੀ।
ਠੀਕ ਹੈ ਜੀ। ਯਾਨੀ ਕਿ ਮ, ਸਭ ਤੋਂ ਵੱਡੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਆਪਾਂ ਵੀ ਜਿਨ੍ਹਾਂ ਨੇ ਮੌਸਮ ਨੂੰ ਠੀਕ ਰੱਖਿਆ।
ਹਾਂਜੀ।
ਔਰ ਅੱਗੇ ਵੀ ਉਮੀਦ ਮਹਾਰਾਜ ਅੱਗੇ ਇਹੀ ਹੈ ਕਿ ਆਪਾਂ ਆਪਣਾ ਮੌਸਮ ਪ੍ਰਮਾਤਮਾ ਠੀਕ ਰੱਖੇ, ਤਾਂ ਕਿ ਜੋ ਕਿਸਾਨ ਆ ਉਹ ਆਪਣੀ ਫਸਲ ਨੂੰ ਠੀਕ ਅ, ਤਰੀਕੇ ਦੇ ਨਾਲ, ਠੀਕ ਸਮੇਂ ਦੇ ਨਾਲ ਆਪਣਾ ਔਰ ਸਹੀ ਰੇਟ ਦੇ ਨਾਲ ਵੇਚ ਸਕਣ।
ਹਾਂਜੀ ਹਾਂਜੀ, ਬਹੁਤ ਗੁਰੂ ਸਾਹਿਬ ਦੀ ਬਹੁਤ ਕਿਰਪਾ ਜੀ ਹਜੇ ਤੱਕ ਤਾਂ ਜੀ, ਤੇ ਉਮੀਦ ਵੀ ਇਹੀ ਆ ਹਾਂ ਵੀ ਸੱਚੇ ਪਾਤਸ਼ਾਹ ਇਦਾਂ ਹੀ ਕਿਰਪਾ ਕਿਸਾਨਾਂ ਤੇ ਬਣਾ ਕੇ ਰੱਖੇ ਜੀ। ਹਾਂਜੀ, ਤੇ ਖਰੀਦ ਚੰਗੀ ਭਲੀ ਵਧੀਆ ਚੱਲ ਰਹੀ ਆ, ਕੋਈ ਐਸੀ ਉਹ ਨਹੀਂ ਹੈਗੀ। ਤੇ ਗਾਹਾਂ ਜੀ ਹੁਣ ਇਹਨਾਂ ਨੂੰ ਗਵਰਨਮੈਂਟਾਂ ਨੂੰ ਵੀ ਚਾਹੀਦਾ ਹਾਂ ਵੀ ਗਾਹਾਂ ਸਾਨੂੰ ਕੋਈ ਦਿੱਕਤ ਇਦਾਂ ਦੀ ਨਾ ਦਿੱਤੀ ਜਾਵੇ, ਜਿਹਦੇ ਕਰਕੇ ਅਸੀਂ ਫੇਰ ਉਧਰ ਨੂੰ ਰੁਖ ਕਰੀਏ ਜੀ।
ਇਹ ਸੀਗੇ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਪਿੰਡ ਲੋਹਟਬੱਦੀ ਤੋਂ, ਜਿਹੜੇ ਕਿ ਇੱਥੇ ਆਪਣਾ ਜਿਹੜਾ ਕਿ ਛੇ ਮਹੀਨੇ ਛਮਾਹੀ ਫਸਲ ਆ ਕਣਕ, ਉਹਨਾਂ ਨੇ ਲਿਆ ਕੇ ਆਪਣੀ ਇੱਥੇ ਅਹ, ਰਾਏਕੋਟ ਦਾਣਾ ਮੰਡੀ ਦੇ ਵਿੱਚ ਰੱਖੀ ਆ ਔਰ ਇਹਨਾਂ ਦੀ ਜਿਹੜੀ ਖਰੀਦਦਾਰੀ ਇਹਨਾਂ ਦੇ ਕਹਿਣ ਦੇ ਮੁਤਾਬਕ ਉਹ ਠੀਕ ਹੋ ਰਹੀ ਆ। ਔਰ ਇਹਨਾਂ ਦਾ, ਸਰਦਾਰ ਗੁਰਵਿੰਦਰ ਸਿੰਘ ਜੀ ਦਾ ਔਰ ਸਾਰੇ ਹੀ ਜਿਹੜੇ ਨਾਲ ਬਾਪੂ ਜੀ ਖੜੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਪੂਰੀ ਜਨਤਾ ਨੂੰ ਔਰ ਇੰਡੀਆ ਟੀਵੀ ਚੈਨਲ ਨੂੰ ਇਹ ਦੱਸਿਆ ਕਿ ਇੱਥੇ ਖਰੀਦਦਾਰੀ ਸ਼ੁਰੂ ਹੋ ਗਈ ਜੀ। ਬਹੁਤ ਬਹੁਤ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਪੂ ਜੀ ਆਪਣਾ?
ਨਾਦਰ ਸਿੰਘ ਜੀ।
ਨਾਜਰ ਸਿੰਘ ਜੀ, ਕਿਹੜਾ ਪਿੰਡ ਹੈ ਆਪਣਾ?
ਨਿਹਾਲੂਵਾਲ ਜੀ।
ਪਿੰਡ ਨਾ- ਸਰਦਾਰ ਨਾਜਰ ਸਿੰਘ ਜੀ, ਪਿੰਡ ਨਿਹਾਲੂਵਾਲ ਜੀ। ਤੁਸੀਂ ਇਸ ਟਾਈਮ ਖੜੇ ਹੋ ਰਾਏਕੋਟ ਜੀ?
ਬਿਲਕੁਲ, ਰਾਏਕੋਟ ਮੰਡੀ ਸ਼ੈੱਡ ਥੱਲੇ ਜੀ।
ਇਸ ਟਾਈਮ ਰਾਏਕੋਟ ਮੰਡੀ ਦੇ ਵਿੱਚ ਖੜਿਆ। ਬਾਪੂ ਜੀ, ਤੁਸੀਂ ਇੱਥੇ ਫਸਲ ਕੀ ਫਸਲ ਲੈ ਕੇ ਆਏ ਹੋ?
ਅਸੀਂ ਕਣਕ ਲੈ ਕੇ ਆਏ ਹਾਂ ਜੀ।
ਅੱਛਾ, ਕਣਕ ਲੈ ਕੇ ਆਏ ਬਾਪੂ ਜੀ। ਬਾਪੂ ਜੀ, ਇੱਥੇ ਖਰੀਦਦਾਰੀ ਵਧੀਆ ਤਰੀਕੇ ਨਾਲ ਹੋ ਰਹੀ ਹੈ ਜੀ?
ਪੂਰੀ ਫਸਟ ਕਲਾਸ ਜੀ।
ਠੀਕ ਹੈ ਜੀ। ਇਹ ਤੁਸੀਂ ਕੀ ਕਹਿਣਾ ਚਾਹੋਗੇ ਜੀ ਜਨਤਾ ਨੂੰ ਅਹ, ਇੰਡੀਆ ਟੀਵੀ ਚੈਨਲ ਨੂੰ ਜੀ?
ਅਸੀਂ ਕਹਿੰਦੇ ਬਹੁਤ ਧੰਨਵਾਦ ਆ ਜੀ ਚੈਨਲ ਵਾਲਿਆਂ ਦਾ।
ਹਾਂਜੀ ਹਾਂਜੀ।
ਗਾ ਪਰਮਾਤਮਾ ਦਾ ਧੰਨਵਾਦ, ਜਿਹਨੇ ਸ਼ੁਕਰੀਆ ਵੀ ਇੱਥੇ ਗੜੇ ਕਾਕੜੇ ਤੋਂ ਬਚਤ ਰੱਖੀ ਤੇ ਗੁਰੂਆਂ ਦਾ, ਦਸਵੇਂ ਪਾਤਸ਼ਾਹ ਦਾ ਇੱਥੇ ਰਹੇ ਨੇ ਟਾਹਲੀ ਸਾਹਿਬ, ਉਹਨਾਂ ਦਾ ਹੱਥ ਆ ਲੋਕਾਂ ਤੇ।
ਠੀਕ ਹੈ ਜੀ।
ਵੀ ਮਹਾਰਾਜ ਦਾ ਹੱਥ ਆ ਤੇ ਵਧੀਆ ਫਸਲ ਵਿਕਦੀ ਆ, ਵਧੀਆ ਆੜ੍ਹਤੀਏ ਨੇ, ਪੂਰੇ ਫਸਟ ਕਲਾਸ ਟਾਈਮ ਤੇ ਪੈਸੇ ਪਾਉਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰੇਟ ਮੁੱਲ ਠੀਕ ਮਿਲਦਾ ਜੀ?
ਰੇਟ ਮ- ਜੇ ਸਾਡੇ 'ਚ ਗਲਤੀ ਹੋ, ਗਿੱਲੀ ਵੱਢਾਂਗੇ ਫਿਰ ਤਾਂ ਸਾਡਾ ਨੁਕਸ ਆ, ਲਾਲਿਆਂ ਦਾ ਕੋਈ ਨੁਕਸ ਨਹੀਂ ਜਾਂ ਸਰਕਾਰ ਦਾ।
ਜੀ। ਜੀ।
ਪਰ ਜਿਹੜਾ ਮਾਲ ਸੁੱਕਾ ਆਉਂਦਾ ਸਾਡਾ, ਉਹ ਅਨੁਸਾਰ ਭਰਦੇ ਆ ਦੂਜੇ ਦਿਨ।
ਜੀ।
ਜਾਂ ਪੱਖਾ ਲੱਗ ਗਿਆ, ਨਾਲ ਦੀ ਨਾਲ ਉਹਦੀ ਭਰਾਈ ਹੁੰਦੀ, ਪੇਮੈਂਟ ਨਾਲ ਦੀ ਨਾਲ ਖਾਤਿਆਂ 'ਚ ਆਉਂਦੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਸੀਗੇ ਬਾਪੂ ਨਾਜਰ ਸਿੰਘ ਜੀ ਪਿੰਡ ਨਿਹਾਲੂਵਾਲ ਤੋਂ ਜੀ। ਇਹਨਾਂ ਨੇ ਸਭ ਤੋਂ ਪਹਿਲਾਂ ਸ਼ੁਕਰਾਨਾ ਕੀਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਇੱਥੇ ਜਿਹੜੇ ਚਰਨ ਛੋਹ ਪ੍ਰਾਪਤ ਧਰਤੀ ਆ ਪਿੰਡ ਸ਼ਹਿਰ ਰਾਏਕੋਟ ਦੀ, ਇਹਨਾਂ ਨੇ ਧੰਨਵਾਦ ਕੀਤਾ ਉਸ ਗੁਰੂ ਮਹਾਰਾਜ ਦਾ ਕਿ ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਆਸ਼ੀਰਵਾਦ ਦੇ ਬਦੌਲਤ ਇੱਥੇ ਕਾਕੜਾਂ ਤੋਂ ਬਚਾ ਕੇ, ਹਨੇਰੀ ਮੀਂਹ ਹਨੇਰੀ ਤੋਂ ਬਚਾ ਕੇ ਕਿਸਾਨ ਭਰਾ ਆਪਣੀ ਫਸਲ ਨੂੰ ਪਿੰਡ ਸ਼ਹਿਰ ਦਾਣਾ ਮੰਡੀ ਦੀ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਆ ਰਹੇ ਨੇ। ਔਰ ਇਹਨਾਂ ਦਾ ਕਹਿਣਾ ਵਾ ਇਹ ਸਾਨੂੰ ਜਿਹੜੀ ਫਸਲ ਦਾ ਰੇਟ ਵੇਟ ਸਹੀ ਮਿਲ ਰਿਹਾ, ਕੋਈ ਦਿੱਕਤ ਨਹੀਂ ਔਰ ਸਹੀ ਖਰੀਦਦਾਰੀ ਸਾਡੀ ਚੱਲ ਰਹੀ ਆ। ਇਹ ਬਾਪੂ ਸਰਦਾਰ ਨਾਜਰ ਸਿੰਘ ਜੀ ਦਾ, ਹੋਰ ਵੀ ਬਾਪੂ ਨਾਲ ਖੜਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ ਜੀ ਕੀ ਫਤਿਹ।
ਮੰਡੀ ਕੋਈ ਵੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਆਪਣਾ?
ਬਲਦੇਵ ਸਿੰਘ ਗੋਬਿੰਦਗੜ੍ਹ।
ਬਲਦੇਵ ਸਿੰਘ। ਕਿਹੜਾ ਪਿੰਡ ਜੀ?
ਗੋਬਿੰਦਗੜ੍ਹ।
ਗੋਬਿੰਦਗੜ੍ਹ। ਇਹ ਜੀ ਸਰਦਾਰ ਬਲਦੇਵ ਸਿੰਘ ਗੋਬਿੰਦਗੜ੍ਹ ਤੋਂ ਜੀ। ਅੱਛਾ ਬਾਪੂ ਜੀ, ਤੁਸੀਂ ਇੱਥੇ ਕੀ ਫਸਲ ਲੈ ਕੇ ਆਏ ਸੀ?
ਕਣਕ ਲੈ ਕੇ ਅਸੀਂ ਕੱਲ, ਕੁਛ ਤੁਲ ਗਈ, ਕੋਈ ਪਈ ਆ।
ਠੀਕ ਹੈ ਜੀ।
ਹਾਂਜੀ।
ਤੇ ਕੁਛ ਜਾਣੀ ਪਈ ਆ, ਕੁਛ ਤੁਲ ਗਈ।
ਕੁਛ ਤੁਲ ਗਈ ਰਾਤ।
ਜਿਹੜੀ ਪਈ ਆ ਉਹ ਕੋ ਕਦੋਂ ਤੁਲ ਜੀ?
ਉਹ ਅੱਜ ਤੁਲ ਜੂਗਾ, ਅੱਜ ਹੁਣ ਪੱਖਾ ਲਾਇਆ ਇਹਨਾਂ ਨੇ।
ਪੱਖਾ ਲਾਇਆ, ਸਫਾਈ ਕਰਕੇ ਤੁਲਦੀ ਪਈ ਆ।
ਹਾਂ ਹਾਂ, ਪੱਖਾ ਲਾ ਸਫਾਈ ਕਰਕੇ ਤੋਲਦੇ ਆ ਸਾਰੇ।
ਜਿਹੜਾ ਜੀ ਤੁਹਾਨੂੰ ਰੇਟ ਵੇਟ ਵਗੈਰਾ ਸਹੀ ਮਿਲਦਾ ਇੱਥੇ?
ਰੇਟ ਕਹਿੰਦੇ ਆ ਪੂਰਾ ਸਹੀ ਮਿਲਦਾ, ਹਾਂ, ਜਿੰਨਾ ਗਵਰਨਮੈਂਟ ਨੇ ਟੱਕਿਆ ਉਹਨੇ ਦੀ ਪਰਚੀ ਕੱਟਣ ਤੇ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਨਹੀਂ, ਜਿੰਨਾ ਸਰਕਾਰੀ ਰੇਟ ਹੈਗਾ ਗਵਰਨਮੈਂਟ ਦਾ ਐਲਾਨ ਕੀਤਾ ਹੋਇਆ ਉਹਨਾਂ ਮਿਲੂਗਾ।
ਹਾਂ ਹਾਂ, ਉਹਨਾਂ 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 ਸਹੀ ਹੈ, ਹਾਂਜੀ।
ਪੈਸੇ ਵਗੈਰਾ ਖਾਤੇ ਦੇ ਟਾਈਮ ਨਾਲ ਪਏ ਨੇ?
ਪੈ ਜਾਂਦੇ, ਹਾਂ, ਪੈ ਜਾਂਦੇ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਕਿ- ਕਿੰਨੇ ਦਿਨ ਤੋਂ ਆ ਰਹੇ ਹੋ ਤੁਸੀਂ?
ਅਸੀਂ ਕੱਲ੍ਹ ਹੀ ਆਏ ਸੀ, ਕੱਲ੍ਹ ਹੀ ਆਏ ਸੀ, ਖੜਾ ਗਾ ਕੁਛ ਕਿੱਲੇ ਵੀਹ ਕਿੱਲੇ ਖੜਿਆ, ਉਹ ਵਾ- ਵੱਢ ਵੱਢ ਕੇ ਲਿਆਵਾਂਗੇ।
ਕੱਲ੍ਹ ਹੀ ਆਏ ਸੀ। ਠੀਕ ਹੈ ਜੀ।
ਹਾਂਜੀ।
ਬਾਪੂ ਜੀ ਨੇ ਗੋਬਿੰਦਗੜ੍ਹ ਤੋਂ ਇਹਨਾਂ ਨੇ ਦੱਸਿਆ ਕਿ ਸਾਡੇ ਹਜੇ ਬਾਕੀ ਰਹੀ ਫਸਲ, ਪਰ ਜਿਹੜੀ ਅਸੀਂ ਫਸਲ ਲੈ ਕੇ ਆਏ ਆ ਉਹ ਸਾਡੀ ਤੁਲੀ ਤੁਲ ਵੀ ਗਈ ਔਰ ਕੋਈ ਬਾਕੀ ਕਿਹੜੀ ਪੱਖਾ ਲੱਗ ਕੇ ਸਾਫ਼ ਹੋ ਕੇ ਬੋਰੀਆਂ ਵਿੱਚ ਭਰੀ ਜਾਣੀ ਹੈ।
ਹਾਂ, ਉਹ ਤੋਂ ਹਾਂਜੀ।
ਤੇ ਇਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਚੀਜ਼ ਸਾਫ਼ ਆ, ਚੰਗੀ ਚੀਜ਼ ਨੂੰ ਭਰਨਾ ਔਰ ਚੰਗਾ ਹੀ ਮੁੱਲ ਮਿਲਦਾ, ਫੇਰ ਹੀ ਮਿਲਦਾ ਹੈ ਜੀ।
ਹਾਂ, ਨਹੀਂ ਠੀਕ ਆ, ਸਿਆਣੀ ਗੱਲ ਹੈ ਜੀ।
ਜੀ। ਇਹਨਾਂ ਜੀ
ਸਾਫ ਹੀ ਚਾਹੇ ਸਫਾਈ ਵੱਧ ਭਾਲਦੇ, ਸਫਾਈ ਕਰਨੀ ਚਾਹੀਦੀ ਜ਼ਰੂਰੀ ਆ।
ਜੀ।
ਹਾਂਜੀ, ਆਪਾਂ ਜੱਟ ਭਾਈ ਵੀ ਕਹਿੰਦੇ ਆ ਵੀ ਸਫਾਈ ਕਰੋ ਤੇ ਵੀ ਗਲਤ ਕੰਮ ਨਾ ਹੋਵੇ ਕੋਈ।
ਜੀ।
ਹਾਂ, ਆਪ ਹੀ ਵੀ ਇਹੀ ਕਹਿੰਦੇ ਆ ਵੀ ਗਲਤ ਕੰਮ ਨਾ ਕਰੋ, ਵੀ ਜਿਹੜੇ ਸੁੱਕਾ ਮਾਲ ਭਰੋ ਸਾਰਾ।
ਜੀ ਜੀ ਜੀ।
ਹਾਂਜੀ।
ਤੇ ਤੁਸੀਂ ਆਮ ਅਹ, ਜਨਤਾ, ਕਿਸਾਨਾਂ ਨੂੰ ਔਰ ਪ੍ਰਮਾਤਮਾ ਦਾ ਜਾਂ ਇੰਡੀਆ ਟੀਵੀ ਚੈਨਲ ਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਝਾੜ ਵੀ ਵਧੀਆ ਨਿਕਲ ਆਈ ਸੀ ਤੇ ਵਿਕਰੀ ਵੀ ਵਧੀਆ ਜਾਂਦੀ ਆ। ਹੋਰ ਜੱਟ ਨੂੰ ਕੀ ਚਾਹੀਦਾ? ਬਸ ਇਹੀ ਚਾਹੀਦੀ ਆ।
ਇੰਡੀਆ ਟੀਵੀ ਚੈਨਲ ਬਾਰੇ ਕੀ ਕਹੋਗੇ?
ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆ ਕੇ ਉਹ- ਉਹ ਸਾਨੂੰ ਆ ਗੱਲਾਂ ਚਾਰ ਪੁੱਛ ਲਈਆਂ, ਹਾਂ, ਸਾਰ ਲੈਣਾ ਕਿਸਾਨਾਂ ਦੀ।
ਕਿਸਾਨਾਂ ਦੀ ਸਾਰ ਲੈ। ਜੀ ਜੀ
ਤੇ ਹੋਰ ਇਦੋਂ ਹੁਣ ਲਾਵਾ ਕੀ ਹੋਰ ਚੰਗੀ ਗੱਲ ਹੋਊ।
ਜੀ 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 ਔਰ ਕਿਸਾਨ ਵੀਰਾਂ ਨੂੰ ਤੁਸੀਂ ਨਾਲ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਅਸੀਂ ਤਾਂ ਇਹਨਾਂ ਨੂੰ ਸੁੱਕਾ ਮਾਰ ਲਿਆ, ਹੁਣ ਵਧੀਆ ਆਪਦਾ ਤੁਰ ਜਾਣਾ ਹੱਥ ਨੂੰ ਵੇਚ ਕੇ ਵਧੀਆ ਨਾ ਰਾਤ ਕੱਟਣਾ।
ਜੀ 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 ਇਹ ਬਾਪੂ ਜੀ ਦਾ ਕਹਿਣਾ ਦੇਖੋ, ਬਹੁਤ ਵਧੀਆ ਮੈਸੇਜ ਇਹਨਾਂ ਦਾ ਕਿਸਾਨ ਵੀਰਾਂ ਨੂੰ ਮੈਸੇਜ ਦਿੱਤਾ ਔਰ ਇਹਨਾਂ ਨੇ ਇੰਡੀਆ ਟੀਵੀ ਚੈਨਲ ਦਾ ਧੰਨਵਾਦ ਕੀਤਾ ਔਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਵੀ ਕੀਤਾ, ਜਿਨ੍ਹਾਂ ਨੇ ਮੌਸਮ ਨੂੰ ਵਧੀਆ ਰੱਖ ਕੇ ਹਾਲੇ ਤੱਕ ਜਿਹੜੀ ਫਸਲ ਆ ਠੀਕ ਸਮੇਂ ਦੇ ਨਾਲ ਮੰਡੀ ਵਿੱਚ ਆ ਰਹੀ ਆ।
ਹਾਂਜੀ, ਹੋਰ। ਹਾਂ। ਹਾਂ।
ਔਰ ਕਿਸਾਨ ਵੀਰਾਂ ਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਜਿਹੜੀ ਆਪਣੀ ਫਸਲ ਆ ਸਾਫ਼ ਔਰ ਸੁੱਕੀ ਲੈ ਕੇ ਆਓ ਤਾਂ ਕਿ ਤੁਹਾਨੂੰ ਸਾਫ਼ ਔਰ ਵਧੀਆ ਅ, ਰੇਟ ਵੀ ਮਿਲ ਸਕੇ।
ਰੇਟ ਵੀ ਮਿਲ ਸਕੇ।
ਹੈ ਜੀ, ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।